ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਅੱਜ ਵੀਰੇ ਬਾਰੇ ਜੋ ਵੀ ਅਪਡੇਟ ਆਈ ਹੈ ਹਰਜਿੰਦਰ ਬਾਰੇ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਵੀਰੇ ਦੇ ਭਰਾ ਨਾਲ ਗੱਲ ਹੋਈ ਸੀਗੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਜਿਨ੍ਹਾਂ ਨੇ ਦੇਖੀ ਉਹਨਾਂ ਨੂੰ ਪਤਾ ਹੋਣਾ ਵੀ ਦੱਸਿਆ ਜੀ ਵੀ ਦੋ ਚੈਨਲਾਂ 'ਤੇ ਅਪਡੇਟ ਆਊਗੀ ਜੇ ਸਹੀ ਅਪਡੇਟ ਆਈ। ਇੱਕ ਆਪਣੇ ਅਮਰੀਕਾ ਸਾਡੇ ਇੱਥੇ ਹਰਸੁਖ ਟੀਵੀ ਹੈਗਾ ਅਤੇ ਇੱਕ US radio ਹੈਗਾ ਆਪਣਾ ਹੈਗਾ ਜੀ ਪੰਜਾਬੀ ਰੇਡੀਓ, ਵੀ ਉਹਨਾਂ 'ਤੇ ਅਪਡੇਟ ਆਊਗੀ, ਉਹ ਜਮਾਂ ਸਹੀ ਹੋਊ। ਬਾਕੀ ਵੀਰੇ ਜੋ ਇੰਡੀਆ ਸੋਸ਼ਲ ਮੀਡੀਆ 'ਤੇ ਜਾਂ ਆਪਣੇ ਇੰਡੀਆ ਚੈਨਲਾਂ ਵਾਲੇ ਦਿਖਾ ਰਹੇ ਹੈਗੇ, ਪਹਿਲਾਂ ਉਹ ਸਾਰੀਆਂ ਗੱਲਾਂ ਅਫਵਾਹਾਂ ਨੇ, ਉਹਨਾਂ ਤੋਂ ਬਚੋ। ਉਹ ਟਾਈਟਲ ਕੁਛ ਲਿਖ ਦਿੰਦੇ ਆ, ਗੱਲ ਕੁਛ ਹੁੰਦੀ ਹੈਗੀ। ਅਤੇ ਬਾਕੀ ਉਹ ਭਰਾਵਾਂ ਦਾ ਬੜਾ ਨਿੰਦਣਯੋਗ ਕੰਮ ਹੈਗਾ, ਜਿਹੜੇ ਵੀਰ ਆਪ ਚੈਨਲ ਚਲਾਉਂਦੇ ਹੈਗੇ, ਆਪ ਪੱਗਾਂ ਬੰਨ੍ਹਦੇ ਆ ਅਤੇ ਉਹ ਵੀਰੇ ਦੀ ਜੂੜੇ ਵਾਲੀ ਫੋਟੋ ਲਾਉਂਦੇ ਹੈਗੇ ਸਿਰਫ ਇੱਕ ਵਿਊ ਲੈਣ ਵਾਸਤੇ। ਉਹ ਭਰਾਵਾਂ ਨੂੰ ਬੇਨਤੀ ਹੈ, ਇੱਦਾਂ ਨਾ ਕਰੋ। ਅਤੇ ਹੁਣ ਆਪਾਂ ਬਾਈ ਦੇ ਕੇਸ ਬਾਰੇ ਦੱਸੀਏ। ਬਾਈ ਦੇ ਵੱਡੇ ਭਰਾ ਨੇ, ਸਕੇ ਭਰਾ ਨੇ ਆਪਾਂ ਕਹਿ ਲਈਏ ਖੁਲਾਸੇ ਕੀਤੇ ਆ। ਆਪਣਾ ਵਕੀਲ ਹੋ ਗਿਆ, ਆਪਾਂ ਨੂੰ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੁਣ। ਅਤੇ ਬਾਈ ਨੂੰ ਕੋਈ ਹਜੇ ਸਜ਼ਾ ਨਹੀਂ ਹੋਈ, ਹਜੇ ਕੇਸ ਚੱਲਣਾ ਗਾ। ਕੇਸ ਆਈ ਨਹੀਂ ਪਤਾ ਸਾਲ ਚੱਲੀ ਜਾਵੇ, 2 ਸਾਲ ਚੱਲੀ ਜਾਵੇ, 3 ਸਾਲ ਵੀ ਚੱਲੇ, ਅਤੇ ਚੱਲੇ ਤਾਂ 6 ਮਹੀਨੇ ਚੱਲੀ ਜਾਵੇ। ਇਹ ਆਪਾਂ ਨੂੰ ਆਉਣ ਵਾਲਾ ਸਮਾਂ ਦੱਸੂਗਾ ਹਜੇ, ਕਿਉਂਕਿ ਅਮਰੀਕਾ 'ਚ ਪਹਿਲਾਂ ਵੀ ਇੱਦਾਂ ਦੇ ਕਈ ਹੈਪਨ ਹੋਏ ਹੈਗੇ। ਆਪਣੀ ਸਾਰੀ ਪੰਜਾਬੀ ਫੈਮਿਲੀ ਇੱਕ ਕਿਸੇ ਨੇ ਅਗਵਾ ਕਰਕੇ ਮਾਰਤੀ ਸੀ, ਉਹ ਬੰਦਿਆਂ ਨੂੰ ਹਜੇ ਤੱਕ ਸਜ਼ਾ ਨਹੀਂ ਹੋਈ, ਹਜੇ ਤੱਕ ਉਹਨਾਂ ਦਾ ਕੇਸ ਨਹੀਂ ਚੱਲਿਆ ਸਮਾਰ ਕੇ ਚੰਗੀ ਤਰ੍ਹਾਂ। ਤਾਂ ਕਰਕੇ ਬਾਕੀ ਉਹਨਾਂ ਨੇ ਕਿਹਾ ਵੀ ਜੇ ਅਮਰੀਕਾ 'ਚ ਤੁਹਾਨੂੰ ਕੋਈ ਕਹਿੰਦਾ ਗਾ ਵੀ ਅਸੀਂ ਉਹਦੇ ਲਿਹਾਜੀ ਮਿੱਤਰਾਂ ਜਾਂ ਸਕੇ ਸਕੇਲੇ ਹਾਂ, ਅਤੇ ਇੱਦਾਂ ਕਿਸੇ 'ਤੇ ਹਜੇ ਯਕੀਨ ਨਾ ਕਰਿਓ। ਜੇ ਕੋਈ ਇੱਦਾਂ ਦਾ ਹੋਇਆ, ਕੋਈ ਮੋਹਤਬਾਰ ਬੰਦਾ, ਉਹ ਦੱਸਣਗੇ ਆਪਾਂ ਨੂੰ, ਉਹਦਾ ਭਰਾ ਦੱਸੂਗਾ ਵੀ ਜੀ ਆਹ ਮੋਹਤਬਾਰ ਬੰਦਾ ਹੈਗਾ, ਜੇ ਕੋਈ ਜ਼ਰੂਰਤ ਹੋਈ ਕਿਸੇ ਤਰ੍ਹਾਂ ਦੀ ਤਾਂ ਆਪਾਂ ਉਹ ਮੋਹਤਬਾਰ ਨਾਲ ਗੱਲ ਕਰਾਂਗੇ। ਕਿਸੇ ਨੂੰ ਪੈਸਾ ਨਹੀਂ ਪਾਉਣਾ ਹਜੇ ਆਪਾਂ, ਉਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਵਕੀਲ ਹੋ ਗਏ ਸਾਰੇ, ਗੱਲਬਾਤ ਚੱਲਦੀ ਹੈਗੀ ਸਿੱਧੀ ਫੈਮਿਲੀ ਨਾਲ। ਅਤੇ ਜੇ ਕੋਈ ਇੱਦਾਂ ਹੀ ਆ ਕੇ ਕਹੀ ਜਾਂਦਾ ਸੋਸ਼ਲ ਮੀਡੀਆ 'ਤੇ, ਤਾਂ ਕਿਸੇ 'ਤੇ ਯਕੀਨ ਨਾ ਕਰੋ। ਜਦੋਂ ਆਪਾਂ ਨੂੰ ਜੇ ਲੋੜ ਪਈ ਕਦੇ ਗਾਹਾਂ ਫਿਊਚਰ 'ਚ ਕੋਈ ਫੰਡ ਵਗੈਰਾ ਦੀ, ਤਾਂ ਬਾਈ ਆਪ ਆ ਕੇ ਦੱਸੂਗਾ ਰੇਡੀਓ 'ਤੇ। ਉਹ ਚੈਨਲ ਜਿਹੜਾ ਤੁਹਾਨੂੰ ਮੈਂ ਦੱਸਿਆ, ਉਹਨਾਂ 'ਤੇ ਆ ਕੇ ਵੀਰੇ ਨੇ ਦੱਸਣਾ ਗਾ, ਕੋਈ ਇੰਟਰਵਿਊ ਹੋਈ। ਅਤੇ ਜੇ ਤੁਸੀਂ ਨਹੀਂ ਦੇਖੀ, ਚਲੋ ਮੈਂ ਵੀ ਅਪਡੇਟ ਕਰ ਦੂੰਗਾ, ਤਾਂ ਆਪਾਂ ਉਦੋਂ ਜਿੱਦਾਂ ਦੀ ਵੀ ਕੋਈ ਜ਼ਰੂਰਤ ਆਪਾਂ ਨੂੰ ਹੋਈ ਅਤੇ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ ਜਾਣਕਾਰੀ। ਅਤੇ ਬਾਕੀ ਜਿਵੇਂ ਸੋਸ਼ਲ ਮੀਡੀਆ 'ਤੇ ਚੱਲ ਰਿਹਾ ਆਪਣੇ ਵੀਰੇ, ਜਿਹੜੇ ਬੰਦੇ ਸੈਡ ਸੌਂਗ ਜੇ ਲਾਈ ਜਾਂਦੇ ਜਾਂ ਯਾਰ ਬਾਈ ਦੀ ਜੂੜੇ ਵਾਲੀ ਫੋਟੋ ਲਾਈ ਜਾਂਦੇ, ਯਾਰ ਇੱਦਾਂ ਦਾ ਨਾ ਤੁਸੀਂ ਕੰਮ ਕਰੋ ਹੈ ਨਾ, ਸਿਰਫ ਵਿਊ ਲੈਣ ਵਾਸਤੇ। ਠੀਕ ਆ ਬਾਈ, ਤੁਹਾਡੇ ਚੈਨਲ ਮੋਨੋਟਾਈਜ਼ ਹੋਣਗੇ, 4 ਰੁਪਈਏ ਵੀ ਆ ਜਾਣਗੇ, ਵੱਧ ਤੋਂ ਵੱਧ $100 ਨਹੀਂ ਆਉਣਾ ਯਾਰ ਇਹ ਚੀਜ਼ਾਂ ਦਾ ਨਾ। ਤੁਸੀਂ ਜੂੜੇ ਵਾਲੀ ਫੋਟੋ ਲਾ ਕੇ ਕਿੱਦਾਂ ਅਪਮਾਨਿਤ ਕਰਦੇ ਪਏ ਹੋ ਬਾਈ ਨੂੰ। ਅਤੇ ਬਾਕੀ ਭਰਾਵੋ ਇੱਕ ਹੋਰ ਵੀਡੀਓ ਦੇਖੀ ਜਿਹੜੀ ਆਪਣੇ ਹੈਗੀ ਵੀ ਉਹਦੀ ਮਾਤਾ ਗਈ, ਉਹਦੀ ਮਾਤਾ ਨਹੀਂ ਹੈਗੀ ਉਹ ਤਾਂ ਚਲੋ ਐਵੇਂ ਜਿਵੇਂ ਆਪਾਂ ਘਰਾਂ 'ਚੋਂ ਕਹਿ ਲਈਏ ਕੋਈ ਭੈਣ ਭਰਾ ਹੁੰਦਾ ਹੈਗਾ, ਅਤੇ ਇੱਦਾਂ ਕਿਸੇ ਨੇ ਕੀਤਾ ਹੈਗਾ ਅਪਡੇਟ ਜਾਂ ਕਿਸੇ ਨੇ ਊਂ ਵੀਡੀਓ ਪਾਤੀ। ਅਤੇ ਜੇ ਬਾਈ ਜ਼ਿਆਦਾ ਫਿਕਰ ਹੈਗਾ ਅੱਜ ਦੇ ਟਾਈਮ ਤੁਸੀਂ ਪੰਜਾਬ 'ਚ ਵੀ ਫਿਕਰ ਕਰੋ ਹੈ ਨਾ, ਕਿੰਨੇ ਆਪਣੇ ਝੱਖੜ ਝੋਲੇ ਉੱਥੇ ਆਏ ਪਏ, ਜਦ ਕਿੰਨਾ ਪਾਣੀ ਆਇਆ ਪਿਆ, ਉੱਧਰ ਵੀ ਪ੍ਰਬੰਧ ਕਰੋ, ਉੱਧਰ ਜਾਓ, ਮਦਦ ਕਰੋ। ਅਤੇ ਸੋਸ਼ਲ ਮੀਡੀਆ 'ਤੇ ਅਫਵਾਹਾਂ ਨਾ ਉਡਾਓ ਵੀਰ ਬਣ ਕੇ। ਕੋਈ ਹਜੇ ਸੁਣਵਾਈ ਨਹੀਂ ਹੋਈ, ਕੋਈ 15 ਸਾਲ ਦੀ, ਕਈ ਵੀਰਾਂ ਦੇ ਮੈਸੇਜ ਆਏ, ਕਹਿੰਦੇ ਬਾਈ ਘਟਾ ਕੇ ਸਜ਼ਾ 15 ਸਾਲ ਦੀ ਕਰਤੀ। ਵੀਰੇ ਹਜੇ ਕੇਸ ਹੀ ਨਹੀਂ ਚੱਲਿਆ, ਸਜ਼ਾ ਕਿੱਥੋਂ ਹੋ ਜਾਣੀ? ਹਜੇ ਤਾਂ ਆਪਣਾ ਕੇਸ ਨਹੀਂ ਚੱਲਿਆ। ਸਜ਼ਾ ਦੇਖੋ ਹੋਣੀ ਹੈ ਜ਼ਰੂਰ, ਇਹ 'ਚ ਕੋਈ ਸ਼ੱਕ ਨਹੀਂ ਹੈਗਾ, ਸਜ਼ਾ ਇਹ 'ਚ ਹੋਊਗੀ। ਪਰ ਆਪਾਂ ਜਿਹੜਾ ਵਿਰੋਧ ਕਰਦੇ ਹਾਂ, ਆਪਾਂ ਨੂੰ ਇਹ ਆ ਵੀ ਜਿਹੜੀ ਰਾਜਨੀਤੀ ਚੱਲ ਰਹੀ ਹੈ ਬਾਈ ਦੇ ਨਾਂ 'ਤੇ, ਹੁਣ ਲਾ ਲਓ ਦੋ ਸਟੇਟਾਂ ਦੀ ਹੋ ਗਈ ਇਹ, ਕੈਲੀਫੋਰਨੀਆ ਅਤੇ ਫਲੋਰੀਡਾ ਦੀ, ਵੀ ਉਹ ਰਾਜਨੀਤੀ 'ਚ ਬਾਈ ਨਾ ਰਗੜਿਆ ਜਾਵੇ ਵੱਧ। ਜਿਵੇਂ ਲਾ ਲਓ ਜੋ ਸਜ਼ਾ ਬਣਦੀ ਹੈ ਬਾਈ, ਉਹ ਤਾਂ ਹੁਣ ਗਲਤੀ ਹੋ ਗਈ, ਆਪਾਂ ਨੂੰ ਦੇਖੋ ਪਤਾ ਭੁਗਤਣੀ ਪੈਣੀ ਹੈਗੀ। ਚਲੋ ਐਂ ਜੇ ਜ਼ਿਆਦਾ ਹੋ ਗਈ, ਆਪਾਂ ਕੋਈ ਗਾਹਾਂ ਪਟੀਸ਼ਨਾਂ ਵਗੈਰਾ ਕਰਕੇ, ਉਹ ਪਟੀਸ਼ਨ ਆਪਾਂ ਨੂੰ ਉਦੋਂ ਜ਼ਰੂਰਤ ਆ ਜਿਹਨੂੰ ਬਾਈ ਦਾ ਕੇਸ ਨਿਬੜ ਗਿਆ, ਬਾਈ ਨੂੰ ਜੱਜ ਨੇ ਸਜ਼ਾ ਸੁਣਾਤੀ ਵੀ ਇੰਨੇ ਸਾਲ ਦੀ ਹਰਜਿੰਦਰ ਸਿੰਘ ਨੂੰ ਸਜ਼ਾ ਗਈ, ਉਦੋਂ ਬਾਅਦ ਆਪਾਂ ਪਟੀਸ਼ਨ ਚਲਾ ਸਕਦੇ ਹਾਂ, ਉਹ ਵੀ ਵਕੀਲ ਦੀ ਰਾਏ ਨਾਲ, ਜਿਵੇਂ ਵਕੀਲ ਦੱਸੂਗਾ ਭਾਈ ਇੱਦਾਂ ਦਾ ਪਟੀਸ਼ਨ ਹੋਣੀ ਹੈਗੀ, ਉਦੋਂ ਫਿਰ ਆਪਾਂ ਨੂੰ ਸਾਈਨ ਕਰਨੇ ਹੋਣਗੇ। ਜਿਹੜੇ ਆਪਾਂ ਹੁਣੀ ਸਾਈਨ ਕਰੀ ਜਾਂਦੇ ਹੈਗੇ ਜਾਂ ਅਪਲੋਡ ਵੀਡੀਓ ਕਰੀ ਜਾਂਦੇ ਆ, ਉਹ ਤਾਂ ਆਪਣੇ ਵਿਰੋਧ 'ਚ ਜਾ ਰਹੀਆਂ ਨੇ ਵੀਡੀਓ। ਗੋਰੇ ਇੱਥੇ ਕਹਿੰਦੇ ਹੈਗੇ ਜਾਂ ਚੈਨਲ ਵਾਲੇ ਦਿਖਾ ਰਿਹਾ ਵੀ ਇੱਕ ਪਾਸੇ ਇਹਨਾਂ ਨੇ ਬੰਦੇ ਮਾਰਤੇ ਤਿੰਨ, ਉੱਤੋਂ ਇਹ ਅਜੇ ਕੇਸ ਚੱਲਿਆ ਨਹੀਂ, ਬੰਦੇ ਦਾ ਸੰਸਕਾਰ ਨਹੀਂ ਹੋਇਆ, ਅਤੇ ਇਹ ਪਟੀਸ਼ਨਾਂ ਵੀ ਪਾਈ ਜਾਂਦੇ ਵੀ ਸਾਡੇ ਬੰਦੇ ਨੂੰ ਛੱਡੋ। ਆਪਾਂ ਨੂੰ ਵੀ ਪਤਾ ਵੀ ਇਹ ਕਿੱਦਾਂ ਹੋ ਸਕਦਾ ਨਾ, ਹਜੇ ਤਾਂ ਕੇਸ ਵੀ ਨਹੀਂ ਚੱਲਿਆ, ਸਜ਼ਾ ਕੋਈ ਬੋਲੀ ਨਹੀਂ ਹੈਗੀ। ਆਪਾਂ ਆਪ ਹੀ ਕਹਿੰਦਾ 45 ਸਾਲ 50 ਸਾਲ, ਜਿਵੇਂ ਪਹਿਲਾਂ ਦੀ ਵੀਡੀਓ 'ਚ ਮੈਂ ਦੱਸਿਆ ਵੀ ਆਪਾਂ ਆਪ ਹੀ ਜੱਜ ਵਕੀਲ ਬਣ ਜਾਂਦੇ ਹਾਂ ਕੇਸਾਂ ਦੇ ਹਿਸਾਬ 'ਤੇ ਵੀ ਇੰਨਾ ਉਹ ਹੈਗਾ। ਬਾਕੀ ਕੋਈ ਇੱਦਾਂ ਦੀ ਗੱਲ ਨਹੀਂ, ਜੇ ਕੋਈ ਅਪਡੇਟ ਹੋਈ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ ਚੰਗੀ ਜਾਣਕਾਰੀ। ਬਾਈ ਦੇਖੋ ਬੇਨਤੀ ਭੈਣ ਭਰਾਵਾਂ ਨੂੰ, ਉਹਨਾਂ ਨੂੰ ਆ ਜਿਹੜੇ ਆਪਣੇ ਜੋ ਵੀ ਵੀਡੀਓ ਮੂਹਰੇ ਆ ਜਾਂਦੀ ਆ ਜਾਂ ਫੋਟੋ ਜੀ ਮੂਹਰੇ ਆ ਜਾਂਦੀ ਆ, ਉਹਨੂੰ ਸ਼ੇਅਰ ਕਰੀ ਜਾਂਦੇ ਹੋ, ਥੱਲੇ ਵਾਹਿਗੁਰੂ ਲਿਖੀ ਜਾਂਦੇ ਹੋ, ਠੀਕ ਆ, ਪਰਮਾਤਮਾ ਆਪਣੀ ਸੁਣੂਗਾ। ਪਰ ਫੇਸਬੁੱਕ ਦੇ ਥੱਲੇ ਕਿਸੇ ਦੀ ਫੋਟੋ 'ਤੇ ਜੇ ਕੋਈ ਕਹਿੰਦਾ ਵੀ ਆਹ ਵਾਹਿਗੁਰੂ ਲਿਖ ਦਿਓ ਬਾਈ ਦੀ ਸਜ਼ਾ ਮਾਫ ਹੋ ਜਾਣੀ, ਇੱਦਾਂ ਤਾਂ ਨਹੀਂ ਸਜ਼ਾ ਮਾਫ ਹੋਣੀ। ਆਪਦੇ ਮਨ 'ਚ ਹੀ ਨਾਂ ਲੈ ਲਓ ਪਰਮਾਤਮਾ ਦਾ ਅਤੇ ਬੇਨਤੀ ਕਰ ਲਓ ਪਰਮਾਤਮਾ ਨੂੰ ਵੀ ਕੋਈ ਮਿਹਰ ਪਵੇ ਕਿਸੇ ਹਿਸਾਬ ਨਾਲ, ਹੈ ਨਾ, ਆਪਣੇ ਪੱਖ ਦੀ ਕੋਈ ਗੱਲ ਆਵੇ। ਸਜ਼ਾ ਤਾਂ ਦੇਖੋ ਮਿਲੂਗੀ ਬਾਈ ਨੂੰ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ। ਅਤੇ ਪਰ ਬਾਈ ਸੋਸ਼ਲ ਮੀਡੀਆ 'ਤੇ ਇੱਦਾਂ ਦੀਆਂ ਅਫਵਾਹਾਂ ਨਾ ਉਡਾਓ, ਬੇਨਤੀ ਕਰ ਸਕਦੇ ਹਾਂ ਆਪਾਂ ਤਾਂ ਨਾ, ਕੀ ਕਰ ਸਕਦੇ ਹਾਂ। ਬਾਕੀ ਉਹ ਚੈਨਲ ਵਾਲਿਆਂ ਨੂੰ ਦੁਬਾਰੇ ਬੇਨਤੀ ਕਰਦਾ, ਜਿਹੜੇ ਚੰਗੇ ਚੰਗੇ ਚੈਨਲ ਨੇ, ਪਹਿਲਾਂ ਉਹ ਮੁੰਡੇ ਦੂਜੇ ਚੈਨਲਾਂ 'ਚ ਕੰਮ ਕਰਦੇ ਸੀਗੇ, ਜੇ ਵੀਰਾਂ ਨੇ ਉਹ ਆਪਣੀ ਕਰ ਦੇਣ ਮੂਵ, ਆਪਣੀਆਂ ਰਿਮੂਵ ਕਰ ਦੇਣ ਅਤੇ ਪੋਸਟਾਂ ਲਾ ਲਓ, ਥੰਬਨੇਲ ਜੋ ਵੀ ਲਾਏ ਉਹਨਾਂ ਨੇ, ਤਾਂ ਵਧੀਆ ਗੱਲ ਆ। ਨਹੀਂ ਬਾਈ ਉਹਨਾਂ ਦਾ ਵੀ ਫਿਰ ਨਾਂ ਲੈ ਕੇ ਇਕੱਲੇ ਇਕੱਲੇ ਵੀਰਾਂ ਦਾ ਮੈਂ ਵੀਡੀਓ ਪਾਊਂਗਾ ਮੈਂ ਜ਼ਰੂਰ। ਮੈਨੂੰ ਬਹੁਤ ਇਹ ਚੀਜ਼ ਮਾੜੀ ਲੱਗੀ ਹੈ ਨਾ ਵੀ ਜਰਾ ਆਪ ਤੁਸੀਂ ਸਿਰਾਂ 'ਤੇ ਪੱਗਾਂ ਬੰਨ੍ਹਦੇ ਹੋ ਅਤੇ ਇੱਕ ਮੁੰਡੇ ਦਾ ਜਿਹਦਾ ਪੱਗ ਲਹੀ ਹੋਈ ਆ, ਉਹਦੇ ਤੁਸੀਂ ਜੂੜੇ ਵਾਲੀ ਫੋਟੋ ਐ ਮੂਹਰੇ ਵੱਡੀ ਕਰਕੇ ਲਾ ਰਹੇ ਹੋ ਥੰਬਨੇਲ ਵਾਸਤੇ। ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।